ਮੈਂ ਤੁਹਾਨੂੰ ਇੱਕ ਟਰੈਕਟਰ ਦਿਖਾਉਣ ਲੱਗਿਆ ਜਿਹੜਾ 90 HP ਚ ਹੈ ਨਾ, ਤੇ ਜਾਇਜ਼ ਜਿਹੇ ਰੇਟ 'ਚ, ਨਾਲੇ ਮੁੱਲ ਵੀ ਜਾਇਜ਼ ਆ, ਵਿਕਣਾ ਆਇਆ, ਠੀਕ ਹੈ। ਮੰਡੀ ਦੇ ਅੰਦਰ ਬਾਈ ਆਇਆ ਹਿਸਾਰ ਤੋਂ ਅਗਾਂ ਦਾ ਨਾ। ਤੇ ਇੱਕ ਹੁਣ ਮਾਈਕ ਲਾ ਦਈਏ ਬਾਈ ਦੇ, ਮਾਈਕ ਤਾਂ ਲਾਇਆ ਹੀ ਕੁਛ ਨਹੀਂ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਪ੍ਰਵੀਨ ਹੈ ਬਾਈ। ਸਾਰੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ।
ਠੀਕ ਹੈ ਜੀ ਵੀਰੇ, ਮਾੜਾ ਜਿਹਾ ਇੰਜਨ ਤੇ ਨਾ ਛੇਤੀ ਛੇਤੀ ਚਾਨਣਾ ਪਾਓ ਤੇ ਬਾਹਲਾ ਲੰਮੇ ਤੁਹਾਨੂੰ ਪਤਾ ਲੋਕ ਹੁਣ ਅੱਜ ਕੱਲ੍ਹ ਦੇਖਦੇ ਨਹੀਂਗੇ।
ਹਾਂਜੀ ਸਰ, ਹਾਂਜੀ ਸਰ, ਇਹ ਆਪਣਾ JCB ਦਾ ਇੰਜਣ ਹੈ, ਮਿਲਟਰੀ ਤੋਂ ਇੰਜਣ ਲਿਆ ਸੀ ਮੈਂ ਇਹ।
ਇਹ ਦੱਸੋ ਵੀ ਇੰਜਨ ਕਾਹਦਾ ਲੱਗਾ ਹੋਇਆ ਵੀਰੇ? JCB ਦਾ ਇੰਜਨ, ਠੀਕ ਹੈ ਜੀ,
ਹਾਂਜੀ ਸਰ, ਇਹ 75 ਤੋਂ 90 HP tractor ਆ।
ਠੀਕ ਹੈ ਜੀ। 75 ਤੋਂ 90 HP ਆ, ਜੈਨੂਅਨ ਦੇ ਵਿੱਚ ਆ।
ਹਾਂਜੀ ਹਾਂਜੀ
ਜਿਹੜਾ JCB ਦਾ 75 90 HP ਚ ਆਉਂਦਾ ਨਾ, ਉਵੇਂ ਹੀ ਆ, ਹਜੇ ਇਹਦੀ ਹੋਰ ਮੋਡੀਫਿਕੇਸ਼ਨ ਹੋ ਸਕਦੀ ਹੈ ਯਾਨੀ ਕਿ।
ਹਾਂਜੀ ਹਾਂਜੀ, ਬਿਲਕੁਲ ਹੋ ਸਕਦੀ ਹੈ ਸਰ।
ਤੇ ਜੇ ਮੈਂ ਉਹੀ ਆਪਾਂ ਸਟਾਰਟ ਕਰਕੇ ਵੀ ਦਿਖਾਵਾਂਗੇ। ਬਾਕੀ ਕੂਲਿੰਗ ਸਿਸਟਮ ਵੀਰੇ ਫਿਰ ਇਹ ਵੀ ਚੇਂਜ ਕੀਤਾ ਹਨਾ।
ਹਾਂਜੀ ਸਰ। ਹਾਂਜੀ ਸਰ, ਥੋੜਾ ਵੱਡਾ ਲਾਇਆ ਇਹਦੇ ਅੰਦਰ।
ਹਾਂ, ਪਾਵਰ ਸਟੀਅਰਿੰਗ ਵੀਰੇ ਇਹ ਤੁਸੀਂ ਕਿੱਥੋਂ ਕਰਾਇਆ ਫਿਰ ਪਾਵਰ ਸਟੀਅਰਿੰਗ?
ਹਾਂਜੀ ਇਹ ਬਾਈ ਆਪਾਂ ਜਿੱਥੇ ਤਿਆਰ ਕਰਵਾਏ ਸੀ ਨਾ ਮਿਸਤਰੀ ਤੋਂ, ਉੱਥੋਂ ਹੀ ਤਿਆਰ ਕਰਵਾਇਆ ਸੀ। ਓਰੀਜਨਲ ਲੱਗਿਆ ਹਿੱਸਾ ਸਾਰਾ ਸਵਰਾਜ ਦਾ।
ਹਿੱਸਾ ਲੱਗਾ ਸਵਰਾਜ ਦਾ ਹਿੱਸਾ ਲੱਗਾ ਆ। ਜਿਹੜੀ ਜੈਨੂਅਨ ਹੈ ਨਾ, ਜਿਹੜੀ ਟਰਬੋ ਲੱਗੀ ਹੋਈ ਹੈ ਕੰਪਨੀ ਵੱਲੋਂ ਜਿਹੜੀ ਆਈ ਸੀ ਨਾ, ਉਹੀ ਲੱਗੀ ਆ।
ਹਾਂਜੀ, ਨਾਲ ਦੀ ਆ। ਹਾਂਜੀ, ਕੰਪਨੀ ਫਿਟਡ ਨਾਲ ਦੀ ਆ।
ਤੇ ਆਹ ਪੰਪ ਦੇਖੋ, ਹੈਵੀ ਚ ਲਾਉਣ ਦਾ ਕਾਰਨ ਵੀ ਦੱਸਦੇ ਆ। ਇਹ ਮੈਨੂੰ ਲੱਗਦਾ ਸੋਨਾਲੀਕਾ ਦਾ ਸ਼ਾਇਦ ਤੱਕ 75 ਵਾਲਾ ਜਿਹੜਾ ਆਉਂਦਾ 21.5 cc ਚ ਆਉਂਦਾ, ਠੀਕ ਆ, ਅੱਜ ਦੇ ਟਾਈਮ ਦੇ ਵਿੱਚ।
ਹਾਂਜੀ ਸਰ।
ਤੇ ਇੱਕ ਤੁਸੀਂ ਨਾ ਇੰਜਨ ਤਾਂ ਬਹੁਤ ਫਿੱਟ ਹੁੰਦੇ ਦੇਖੇ ਹੋਣੇ ਆ, ਪਰ ਨਾ ਆਹ ਚੀਜ਼ ਦੀ ਫਿਟਿੰਗ ਕਰਨੀ ਇੱਥੋਂ ਕੋਈ ਆਸਾਨੀ ਦੀ ਗੱਲ ਨਹੀਂ ਹੈ।
ਹਾਂਜੀ ਸਰ।
ਆਹ ਚੀਜ਼ ਦੀ ਹਾਊਸਿੰਗ ਬਣਾਉਣ ਵਾਲਾ ਸਿਰਫ ਇੱਕੋ ਇੱਕ ਬੰਦਾ ਪੰਜਾਬ ਦੇ ਅੰਦਰ, ਜਿਹਦੇ ਤੋਂ ਬਾਈ ਨੇ ਤਿਆਰ ਕਰਵਾਇਆ। ਬਾਈ ਉਹਦਾ ਨਾਮ ਦੱਸੀ ਕੀ ਆ, ਕਿਹੜਾ ਪਿੰਡ ਆ ਉਹਦਾ?
ਬਾਈ ਆਪਣੇ ਕੋਟ ਭਾਈ ਪਿੰਡ ਆ ਬਾਈ ਦਾ, ਮਿਸਤਰੀ ਦਾ, ਤੇ ਗੁਰਜੀਤ ਨਾਮ ਉਹਨਾਂ ਦਾ।
ਹਾਂਜੀ, ਹਾਂ, ਉਹੀ ਬੰਦਾ ਇੱਕ ਸਿਰਫ ਆ ਜੁਗਾੜ ਵਾਲੇ ਕੰਮ ਕਰਦਾ ਜਮਾਕਾਂ।
ਬਾਈ ਮਿਸਤਰੀ ਕੀ ਆ, ਸਿਰੇ ਦਾ ਮਿਸਤਰੀ ਆ।
ਹਾਂ, ਵੀ ਉਹੀ ਹੱਥ ਪਾਉਂਦਾ ਜੇ ਕਿਸੇ ਨੇ ਵੀ ਕਿਸੇ ਦਾ ਵੀ ਇੰਜਣ ਕਿਸੇ ਵੀ ਟਰੈਕਟਰ ਤੇ ਲਵਾਉਣਾ ਨਾ, ਕਿਸੇ ਦੇ ਹਿੱਸੇ ਤੇ ਨਾ, ਹਾਂ, ਆਉਂਦਾ ਹੀ ਕੰਮ ਹੀ ਇਹ ਕਰਨਾ ਬਸ ਬਾਈ ਨੇ।
ਹਾਂਜੀ, 90% ਇਦਾਂ ਦੇ ਕੇਸ ਆਉਂਦੇ ਉਹਨਾਂ ਦੇ ਕੋਲ। ਹਾਂਜੀ, ਸਾਰਾ ਮਤਲਬ ਉਹੀ ਕੰਮ ਆ।
ਵੀਰੇ ਇਹਦਾ ਪ੍ਰਾਈਸ ਰੇਂਜ ਤੇ ਇਹਦਾ ਮਾਡਲ ਕੀ ਆ ਆਪਣਾ? ਮਾਡਲ ਦੀ ਜੀ ਗੱਲ ਕਰੀਏ।
ਬਾਈ ਇਹ 91 ਮਾਡਲ ਆ, ਇਹਦਾ 3.25 1 ਲੱਖ ਰੁਪਏ ਪ੍ਰਾਈਸ ਆ।
ਠੀਕ ਹੈ, 3.25 ਲੱਖ ਰੁਪਇਆ ਡਿਮਾਂਡ ਹੈ ਜਿਹੜੀ, ਬਾਕੀ ਔਨ the table ਥੋੜੀ ਬਹੁਤੀ ਨੈਗੋਸ਼ੀਏਸ਼ਨ ਹੁੰਦੀ ਹੁੰਦੀ।
ਹਾਂਜੀ ਹਾਂਜੀ ਬਾਈ, ਇਹ ਪਾਵਰ ਸਟੀਅਰਿੰਗ ਆ, ਡਬਲ ਕਲਚ ਆ, ਡਿਸਟ੍ਰੀਬਿਊਟਰ ਨਾਲ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂ ਹਾਂ, ਡਬਲ ਡਿਸਟ੍ਰੀਬਿਊਟ। ਅੱਛਾ, ਇੱਕ ਮਗਰ ਹੋਰ ਚੀਜ਼ ਵਿਖਾਉਣੇ ਆ, ਮਗਰ ਵੀ ਆ ਜਾਓ। ਐ ਨੀਗਾ ਵੀ ਪੁਰਾਣਾ ਮਾਡਲ ਤੇ ਅੱਜ ਦੇ ਕੰਮ ਨਾ ਕਰੇਗਾ ਹਨਾ। ਤੇਲ ਬ੍ਰੇਕ ਉਹ ਏ, ਠੀਕ ਹੈ ਜੀ, ਉਸ ਟਾਈਮ 'ਚ ਕਰਦੇ ਸੀ।
ਹਾਂਜੀ ਸਰ।
ਇੱਕ ਨਾ ਦੋਨੇ ਸਾਈਡ ਜੈਕ ਲਾਏ ਆ, ਉਧਰ ਤੇ ਇੱਧਰ। ਸੁਪਰ ਸੀਡਰ ਪਾ ਲਓ ਭਾਵੇਂ 10 ਫੁੱਟਾਂ ਦੇ ਮਗਰ, ਠੀਕ ਹੈ।
ਹਾਂਜੀ, 10 ਫੁੱਟਾ ਸੁਪਰ ਸੀਡਰ ਵਧੀਆ ਚੱਲਦਾ,
ਹਾਂ, ਇਹ ਨਹੀਂਗਾ ਵੀ ਇਹ ਜਵਾਬ ਦੇਗਾ, ਕਿਉਂਕਿ ਜੈਕ ਲੱਗੇ ਹੋਏ, ਕਪੈਸਿਟੀ ਬਹੁਤ ਜ਼ਿਆਦਾ, ਮੰਨ ਲਓ 5-5 ਕੁਆਂਟਲ 10 ਕੁਆਂਟਲ ਕੱਲੀ ਜੈਕਾਂ ਦੀ ਕਪੈਸਿਟੀ ਹੋ ਗਈ, ਅੰਦਰਲੀ 18 ਕੁਆਂਟਲ ਹੋ ਗਈ, ਤਾਂ ਤੁਸੀਂ ਦੇਖ ਲਓ ਵੀ 28 ਕੁਆਂਟਲ ਦੀ ਕਪੈਸਿਟੀ ਹੋ ਗਈ ਟੋਟਲ।
ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਸਰ।
ਸਾਰੇ ਮੰਨ ਲਓ ਜਿਹੜੀਆਂ ਆਪਾਂ ਸੁਵਿਧਾ ਭਾਲਦੇ ਹਾਂ ਨਾ, 90 HP ਦਾ ਟਰੈਕਟਰ ਹੋ ਗਿਆ, 3.25 ਲੱਖ ਰੁਪਇਆ ਪ੍ਰਾਈਸ।
ਹਾਂਜੀ
ਇੰਨੇ ਪ੍ਰਾਈਸ ਰੇਂਜ 'ਚ ਇੰਨਾ ਸਸਤਾ ਟਰੈਕਟਰ ਤਾਂ ਨਹੀਂ ਮਿਲਦਾ।
ਹਾਂਜੀ
16 9 28 ਦੇ ਟਾਇਰ ਮਿਲਣਗੇ ਨਾਲ। ਅੱਛਾ, ਸਪੀਡ ਦੀ ਗੱਲ ਸੀ ਇੱਕ ਵੀਰੇ।
ਬਾਈ, ਇਹਦੀ ਆਪਾਂ ਐਕਸਟਰਾ ਗੇਅਰ ਲੀਵਰ ਲਾਇਆ, ਇਹਦੇ ਅੰਦਰ 6 ਗੇਅਰ ਹੈ ਟੋਟਲ।
ਅੱਛਾ, 6 ਗੇਅਰ ਟੋਟਲ ਨੇ।
ਹਾਂਜੀ, ਟੋਟਲ 6 ਗੇਅਰ ਹੈ ਇਹਦੇ ਅੰਦਰ, ਤੇ ਇਹਦੀ 65 ਤੋਂ 70 ਲੈ ਕੇ ਆਪਾਂ ਸਪੀਡ ਆ, ਰੋਡ ਸਪੀਡ।
ਹਾਂਜੀ, ਅੱਛਾ, 65 ਤੋਂ ਲੈ ਕੇ 70 ਤੱਕ ਜਿਹੜੀ ਰੋਡ ਸਪੀਡ ਹੈ।
ਹਾਂਜੀ ਹਾਂਜੀ
ਇਹ ਐਕਸਟਰਾ ਗੇਅਰ ਵੀਰੇ ਇਹਦੇ ਵਿੱਚ ਹੀ ਅਟੈਚ?
ਹਾਂਜੀ, ਇਹ ਕੋਈ ਜੁਗਾੜਬਾਜੀ ਨਹੀਂ ਕਿ ਇਹਦੇ ਅੰਦਰ ਹੀ ਆਪਣੀ ਮਤਲਬ ਐਕਸਟਰਾ ਜਗ੍ਹਾ ਹੁੰਦੀ ਹੈ ਇਹਦੇ ਅੰਦਰ।
ਅੱਛਾ, ਉਹਦੇ ਵਿੱਚ ਹੀ ਐਡਜਸਟ ਕਰਤੇ ਗੇਅਰ, ਦੇਖ ਲਓ ਵੀ ਇਹ ਨਹੀਂਗਾ।
ਹਾਂਜੀ ਸਰ। ਹਾਂਜੀ, ਬਿਲਕੁਲ ਪਹਿਲੇ ਵਾਲੀ ਕੋਈ ਗੇਅਰ ਨਾਲ ਕੋਈ ਛੇੜਛਾੜ ਨਹੀਂ ਹੈਗੀ, ਬਿਲਕੁਲ ਉਦਾਂ ਹੀ ਗੇਅਰ ਪੈਂਦੇ ਆ ਸਾਰੇ।
ਠੀਕ ਹੈ, ਠੀਕ ਹੈ, ਉਵੇਂ ਹੀ ਸਾਰਾ ਕੁਝ ਹੁੰਦਾ, ਬਾਕੀ ਬਸ ਉਵੇਂ ਹੀ ਗੇਅਰ ਪੈਣੇ। ਸਪੀਡ 70 ਦੀ ਯਾਰ ਬਹੁਤ ਹੋ ਜਾਂਦੀ 70।
ਹਾਂਜੀ ਹਾਂਜੀ ਹਾਂਜੀ। ਬਹੁਤ ਬਈ ਆਪਾਂ ਵੈਸੇ ਸ਼ੌਂਕ ਨਾਲ ਹੀ ਤਿਆਰ ਕਰਾਇਆ ਸੀ, ਤੁਹਾਨੂੰ ਪਤਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਭਜਾਇਆ ਕਿ ਕੀ ਕੰਮ ਕਰਦੇ ਸੀ ਵੀਰੇ ਆਪਾਂ ਜਿਹੜਾ
ਵੈਸੇ ਸ਼ੌਂਕ ਹੀ ਸੀ ਆਪਾਂ ਨੂੰ ਤਿਆਰ ਕਰਾਉਣ ਦਾ।
ਸ਼ੌਂਕ ਦਾ ਵੀਰੇ ਕੋਈ ਮੁੱਲ ਨਹੀਂ। ਅੱਛਾ, ਖੇਤੀ ਖੂਤੀ ਕਰਦੇ ਰਹੇ ਜੀ ਵੀਰੇ ਇਹਦੇ ਨਾਲ?
ਹਾਂਜੀ ਬਿਲਕੁਲ, ਖੇਤੀ ਖਾਤੀ ਕਰਦੇ ਆ, ਇਹਦੇ ਨਾਲ ਹੀ ਕਰਦੇ ਆ, ਵਧੀਆ ਚੱਲਦਾ, ਬਿਲਕੁਲ ਕੋਈ ਦਿੱਕਤ ਨਹੀਂ, ਵਧੀਆ ਐਵਰੇਜ ਆ, ਕੋਈ ਪ੍ਰੋਬਲਮ ਹੀ ਨਹੀਂ ਹੈਗੀ।
ਠੀਕ ਹੈ, ਤੇ ਠੀਕ ਹੈ ਵੀਰੇ, ਜੇ ਵੀਰੇ ਮੋਬਾਈਲ ਨੰਬਰ ਦੀ ਗੱਲ ਕਰਾਂ, ਆਪਣਾ ਮੋਬਾਈਲ ਨੰਬਰ ਦੇ ਦਿਓ ਜੇ ਕਿਸੇ ਵੀਰ ਨੇ ਲੈਣਾ ਹੋਵੇ।
ਆਪਣਾ ਮੋਬਾਈਲ ਨੰਬਰ ਹੈਗਾ ਬਾਈ 999 200 5279।
ਹਾਂਜੀ, 200। ਠੀਕ ਹੈ ਵੀਰੇ, ਠੀਕ ਹੈ, ਹਿਸਾਰ ਲਾਗੇ।
ਪ੍ਰਵੀਨ ਮੇਰਾ ਨਾਂ ਹੈਗਾ ਬਾਈ, ਠਸਕਾ ਮੇਰਾ ਪਿੰਡ ਆ, ਹਿਸਾਰ ਲਾਗੇ। ਹਾਂਜੀ ਸਰ।
ਬਾਕੀ ਬਾਈ ਫੋਨ ਚੱਕ ਲੇਗਾ ਜਦੋਂ ਮਰਜ਼ੀ ਤੁਸੀਂ ਕਾਲ ਕਰਿਆ, ਠੀਕ ਹੈ।
ਹਾਂਜੀ ਬਿਲਕੁਲ, ਜਦੋਂ ਮਰਜ਼ੀ ਕਾਲ ਕਰਿਓ।
ਤੇ ਇੱਕੋ ਇੱਕ ਟਰੈਕਟਰ ਹੋਰ ਤਾਂ ਨਹੀਂ ਹੈ ਨਾ ਆਪਣੇ ਕੋਲ?
ਨਹੀਂ ਨਹੀਂ ਨਹੀਂ, ਆਪਣੇ ਕੋਲ ਇੱਕੋ ਹੀ ਟਰੈਕਟਰ ਆ।
ਬਸ ਇਹ ਘਰੇ ਸੀ ਹੁਣ ਬਸ ਛੱਡ ਤੇ ਸ਼ੌਂਕ ਹੈ ਨਾ।
ਹਾਂਜੀ, ਬਸ ਖੇਤੀਬਾੜੀ ਛੱਡਤੀ, ਅਸੀਂ ਦੋਵੇਂ ਭਰਾ ਬਾਹਰ ਰਹਿੰਦੇ ਆ।
ਠੀਕ ਹੈ,
ਪਾਪਾ ਦਾ ਥੋੜਾ ਮਤਲਬ ਆਪਣਾ ਡੇਅਰੀ ਫਾਰਮ ਦਾ ਕੰਮ ਉੱਥੇ ਬਿਜੀ ਰਹਿੰਦੇ ਆ, ਤੇ ਤਾਂ ਕਰਕੇ ਖੜਾ ਹੀ ਰਹਿੰਦਾ ਇਸ ਹਿਸਾਬ ਨਾਲ ਫਿਰ ਸੈਲ।
ਠੀਕ ਹੈ ਵੀ ਹੁਣ ਫਿਰ ਖੜਿਆਂ ਚੀਜ਼ ਖਰਾਬ ਹੀ ਹੁੰਦੀ ਹੈ, ਪਤਾ ਹੀ ਹੈ ਸਾਰਿਆਂ ਨੂੰ।
ਹਾਂਜੀ, ਉਹ ਤਾਂ ਹੈਗੀ।
ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ, ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।